ਦੇਖੋ ਜੀ, ਕੱਲੀ ਇਹ ਗੱਲ ਨਾਲ ਆਪਣਾ ਮਸਲਾ ਹੱਲ ਨਹੀਂ ਹੋਣਾ।
ਹੂੰ।
ਪਹਿਲੀ ਗੱਲ ਆ, ਜਿਹੜਾ ਕਿਸਾਨ ਅੰਦੋਲਨ ਆ ਪੰਜਾਬ ਦਾ, ਇਹ ਆਰਥਿਕਵਾਦੀ ਕਿਸਾਨ ਅੰਦੋਲਨ ਆ।
ਹੂੰ।
ਇਹਨੇ ਕਦੇ ਨੀਤੀਆਂ ਬਦਲਣ ਖਾਤਰ ਕਦੇ ਲੜਾਈ ਨਹੀਂ ਲੜੀ।
ਹੂੰ।
ਵੱਡੀ ਗੱਲ ਮੈਂ ਤੁਹਾਨੂੰ ਕਹਿਣਾ, ਆਪਾਂ ਕਹਿੰਦੇ ਪੰਜਾਬ ਦਾ ਕਿਸਾਨ ਅੰਦੋਲਨ ਨੇ ਐਡੀ ਵੱਡੀ ਗੱਲ ਕਰਤੀ। ਪੰਜਾਬ ਦਾ ਕਿਸਾਨ ਅੰਦੋਲਨ ਦੀ ਸਾਂਝੀ ਸਮਝ ਇਹ ਸੀ, ਸਾਨੂੰ ਤਿੰਨੇ ਖੇਤੀ ਬਿੱਲਾਂ ਨਾਲ ਕੋਈ ਰੌਲਾ ਨਹੀਂ, ਇੱਕ ਬਿੱਲ ਦੇ ਹੇਠਾਂ ਤਿੰਨ ਲਾਈਨਾਂ ਪਾ ਦਿਓ, ਐਮਐਸਪੀ ਪਹਿਲਾਂ ਵਾਂਗੂ ਜਾਰੀ ਰਹੂਗੀ।
ਹੂੰ।
ਆਪਾਂ ਯਾਦ ਕਰੋ ਨਾ ਜੀ ਉਹ ਗੱਲਾਂ, ਮੁੜ ਕੇ ਸੰਘਰਸ਼ ਚੱਲਿਆ, ਚਲੋ ਜੋ ਕੁਝ ਹੋਇਆ ਇਹਨਾਂ ਦੀ ਜਿੱਤ ਹੋਈ,
ਹੂੰ।
ਪਰ ਜਿੱਤ ਦਾ ਵਰਤਾਂਤ ਨਹੀਂ ਇਹਨਾਂ ਨੇ ਸਿਰਜਿਆ।
ਹੂੰ।
ਜਿੱਤ ਦਾ ਵਰਤਾਂਤ ਕੀ ਸਿਰਜਿਆ? ਇੱਕ ਰਾਜੇਵਾਲ ਸਾਹਿਬ ਕਹਿੰਦੇ ਚੋਣਾਂ 'ਚ ਜਾਵਾਂਗੇ,
ਹੂੰ।
ਇੱਕ ਕਹਿੰਦੇ ਵੋਟਾਂ ਤੋਂ ਨੂੰ ਝਾਕ ਕਰੋ, ਆਪਦੀ ਰਾਖੀ ਆਪ ਕਰੋ।
ਹੂੰ।
ਇਹ ਬਾਈ ਜੀ ਉਸ ਤੋਂ ਬਾਅਦ ਇਹਨਾਂ ਦਾ ਵਰਤਾਂਤ ਖਿੰਡ ਗਿਆ।
ਹੂੰ।
ਜਿਹੜਾ ਕਿਸਾਨ ਅੰਦੋਲਨ ਦਾ ਵਰਤਾਂਤ ਸੀ, ਪੁਰਅਮਨ, ਅਮਨ ਸ਼ਾਂਤੀ, ਭਾਈਚਾਰਾ, ਸਾਰਿਆਂ ਨੂੰ ਨਾਲ ਲੈ ਕੇ ਚੱਲਣਾ, ਦਿੱਲੀ 'ਚ ਐਡਾ ਵੱਡਾ ਜੀ, ਦੱਸੋ ਕਿਸੇ ਨੇ ਆਲੇ ਦੁਆਲੇ ਵਿਰੋਧ ਕੀਤਾ? ਲੋਕ ਤਾਂ ਜਦੋਂ ਅੰਦੋਲਨ ਖਤਮ ਹੋ ਗਿਆ ਸੀ ਅਫਸੋਸ ਕਰਦੇ ਸੀ, ਉਹ ਯਾਰ ਅਸੀਂ ਰੋਟੀ ਭੋਜਨ ਪਾਣੀ ਖਾਂਦੇ ਸੀ, ਸਾਨੂੰ ਇਹ ਸੀ।
ਹੂੰ। ਹੂੰ।
ਸੋ ਜਿਹੜਾ ਇਹ ਅੰਦੋਲਨ ਆ ਜੀ ਸ਼ੰਭੂ ਵਾਲਾ,
ਹੂੰ।
ਇਹ ਜਦੋਂ ਅੰਦੋਲਨ ਵਾਪਸ ਲਿਆ, ਮੁਲਤਵੀ ਕੀਤਾ, ਇਹਨਾਂ ਨੇ ਵੱਖਰਾ ਵਰਤਾਂਤ ਸਿਰਜਿਆ, ਡੱਲੇਵਾਲ ਨੇ ਸਿਰਜਿਆ, ਮੋਰਚਾ ਜਾਰੀ ਰੱਖੋ ਜਦੋਂ ਤੱਕ ਵੀਟੀਓ ਚ ਨਹੀਂ ਨਿਕਲਦੇ।
ਹੂੰ।
ਇਹ ਹੋ ਸਕਦਾ ਸੀ? ਇਹ ਜਿਹੜਾ ਆਪਣਾ ਪੰਧੇਰ ਆ, ਇਹ ਤਾਂ ਪਹਿਲੀ ਟੇਢ ਚ ਚੱਲਦਾ ਸੀ ਅੰਦੋਲਨ ਚ।
ਇਹ ਇਹ ਕੀ ਲੱਗਦਾ ਵਾ ਫਿਰ, ਈਗੋ ਕਲੈਸ਼ ਹੈ ਮਾਲਵਿੰਦਰ ਜੀ?
ਜਦੋਂ ਪੰਜਾਬ
ਈਗੋ ਕਲੈਸ਼ ਹੈ?
ਨਾ ਸਮਝ ਦੀ ਘਾਟ ਆ, ਜਦੋਂ ਤੁਹਾ ਜਦੋਂ ਤੱਕ ਤੁਹਾਡੀ ਸਮਝ ਸਾਫ਼ ਤੇ ਸਪਸ਼ਟ ਨਾ ਹੋਵੇ ਫਿਰ ਈਗੋ ਆਉਂਦੀ ਆ।
ਸਮਝ ਦੀ ਘਾਟ ਹੈ। ਹੂੰ।
ਹੁਣ ਇਹਨਾਂ ਨੇ ਜਿਹੜਾ ਮੋਰਚਾ ਲਾਇਆ ਨਾ, ਇਹ ਮੋਰਚਾ ਲਾਇਆ ਵੀ ਭੱਜ ਕੇ ਮੂਹਰੇ ਲੱਗ ਜਾਈਏ, ਮਿਨਿਸਟਰ ਬਣ ਜਾਂਗੇ।
<laughs>
ਇਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਦੇਖੋ ਮੁਲਕ ਦੀ ਹਾਲਤ ਕੀ ਆ, ਸਰਕਾਰ ਦੀ ਕੀ ਹਾਲਤ ਆ, ਚੋਣ ਸਮਝ ਸਾਹਮਣੇ ਆ। ਇਹ ਡੱਲੇਵਾਲ ਆਰਐਸਐਸ ਦੇ ਨੇੜੇ ਨੇ, ਚਲੋ ਮੈਨੂੰ ਵੀ ਪਤਾ, ਮੈਂ ਇਹ ਨਹੀਂ ਕਹਿੰਦਾ। ਇਹਨਾਂ ਨੂੰ ਐ ਲੱਗਦਾ ਸੀ ਅਸੀਂ ਪਹਿਲਾਂ ਮੋਰਚਾ ਲਾ ਕੇ ਕੋਈ ਗੱਲਾਂ ਕਰਕੇ ਅਸੀਂ ਮਿਨਿਸਟਰ ਬਣ ਜਾਂਗੇ ਕਿਸਾਨ ਅੰਦੋਲਨ ਦੇ।
ਹੂੰ।
ਤੇ ਭਗਵੰਤ ਮਾਨ ਨੇ ਵੀ ਜੋ ਕੀਤਾ ਤੁਹਾਡੇ ਸਾਹਮਣੇ ਆ। ਇਹ ਤਾਂ ਬਾਈ ਜੀ ਇਹ ਗੱਲ ਮੰਨਿਆ ਸੀ ਠੇਕੇ ਦੀ ਖੇਤੀ,
ਹੂੰ।
ਇਸ ਕਰਕੇ ਐਡਾ ਵੱਡਾ ਬੈਕਲੈਸ਼ ਪਿਆ। ਦੂਜੀ ਗੱਲ, ਇਹ ਇਲ ਟਾਈਮਡ ਮੋਰਚਾ, ਇਹਦਾ ਕੋਈ ਭਵਿੱਖ ਨਹੀਂ।
ਹੂੰ। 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 ਹੂੰ।
ਮਤਲਬ ਇਹਨਾਂ ਨੂੰ ਸਿਆਣਪ ਇਹ ਕਰਨੀ ਚਾਹੀਦੀ ਆ, ਜਿਹੜਾ ਤੁਸੀਂ ਭੱਜ ਕੇ ਮਿਨਿਸਟਰ ਬਣਨ ਦੀ ਖੇਡ ਇਹਨੂੰ ਖਤਮ ਕਰੋ, ਇਹਨੂੰ ਮੁਲਤਵੀ ਕਰੋ।
ਹੂੰ।
ਬੜਾ ਵੱਡੇ ਸੰਕਟ ਨੇ ਕਿਸਾਨ ਅੰਦੋਲਨ ਕੋਲੇ, ਮੁੜ ਕੇ ਸਾਰੇ ਉਸ ਤਰ੍ਹਾਂ ਇਕੱਠੇ ਹੋ ਜਿਵੇਂ ਪਹਿਲਾਂ ਇਕੱਠੇ ਹੋਏ।
ਹੂੰ। ਓਕੇ, ਮਿਹਰਬਾਨੀ।
ਮੇਰਾ ਵਿਚਾਰ ਇਹ ਹੈ ਜੀ।
Thank you Mali Sahib, thank you.